ਉਦਘਾਟਨ ਕੀਤਾ ਕਿਹੜੀ ਜਗ੍ਹਾ?
ਅੱਜ ਸਾਡੇ ਵਾਰਡ ਨੰਬਰ ਜਿਹੜੀ ਹੈ ਪਚਾਸੀ ਦੇ ਜਿਹੜੇ ਸਾਡੇ ਕੌਂਸਲਰ ਭੈਣ ਜੀ ਗਿੱਲ ਤੇ ਸਾਡੇ ਕਮਲ ਭਾਜੀ ਅਨੀ ਔਰ ਸਾਰੇ ਸਾਥੀ ਜਿਹੜੇ ਨੇ ਇਸ ਸਵਿਸ ਸਿਟੀ ਦੇ, ਕਾਫੀ ਦੇਰ ਦੀ ਇਸ ਇਲਾਕੇ ਦੀ ਜਿਹੜੀ ਡਿਮਾਂਡ ਸੀ ਕਿ ਇਹ ਗਲੀ ਜਿਹੜੀ ਹੈ ਕੱਚੀ ਰਹਿ ਗਈ ਹੈ ਔਰ ਇਹਨੂੰ ਜਿਹੜਾ ਹੈਗਾ ਬਣਾਇਆ ਜਾਏ। ਸੋ ਸਾਡੇ ਕੌਂਸਲਰ ਸਾਹਿਬ ਵੀ ਬਾਰ-ਬਾਰ ਜਿਹੜੀ ਇਹ ਇਲਾਕੇ ਦੀ ਨੁਮਾਇੰਦਗੀ ਕਰਦੇ ਨੇ, ਇਹ ਵੀ ਸਾਨੂੰ ਕਹਿੰਦੇ ਸੀ ਕਿ ਗਲੀ ਜਿਹੜੀ ਹੈ ਜਿਵੇਂ ਮਰਜ਼ੀ ਜਿਹੜੀ ਇਹਨੂੰ ਅਰਜੈਂਟ ਤੌਰ ਤੇ ਬਣਾਉਣਾ ਚਾਹੀਦਾ, ਬਣਵਾਉਣੀ ਹੈ। ਸੋ ਜਿਵੇਂ ਇਹਨਾਂ ਨੇ ਔਰ ਇਲਾਕੇ ਵਾਲਿਆਂ ਨੇ ਕਿਹਾ, ਅਸੀਂ ਅੱਜ ਇਹ ਗਲੀ ਦਾ ਜਿਹੜਾ ਮਹੂਰਤ ਕੀਤਾ ਔਰ ਮੇਰਾ ਖਿਆਲ ਆਉਣ ਵਾਲੇ ਟਾਈਮ ਦੇ ਵਿੱਚ ਦਸ ਪੰਦਰਾਂ ਦਿਨਾਂ ਦੇ ਵਿੱਚ ਇਹ ਗਲੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਏਗੀ, ਜਿਹੜੇ ਇਸ ਇਲਾਕੇ ਦੀ ਸਵਿਸ ਸਿਟੀ ਵਾਲਿਆਂ ਦੀ ਮੇਨ ਡਿਮਾਂਡ ਸੀਗੀ ਇਸ ਗਲੀ ਦੀ। ਸੋ ਅਸੀਂ ਅੱਜ ਜਿਹੜੀ ਗਲੀ ਦਾ ਉਦਘਾਟਨ ਕੀਤਾ, ਇਹਨੂੰ ਸ਼ੁਰੂਆਤ ਕਰਾ ਰਹੇ ਹਾਂ ਜੀ।
ਹਾਂਜੀ ਭਾਈ, ਅੱਜ ਕਿਹੜੇ ਇਲਾਕੇ ਦਾ ਉਦਘਾਟਨ ਕੀਤਾ?
ਅੱਜ ਵਾਰਡ ਨੰਬਰ ਪਚਾਸੀ ਸੁਸਾਇਟੀ ਕਲੋਨੀ ਆ, ਉਹਦੇ ਵਿੱਚ ਗਲੀਆਂ ਨਾਲੀਆਂ ਬੜੇ ਲੰਬੇ ਸਮੇਂ ਸਮੱਸਿਆ ਸੀ। ਅੱਜ ਅਸੀਂ ਮੇਅਰ ਸਾਹਿਬ ਨੂੰ ਬੁਲਾ ਕੇ ਕਾਰਪੋਰੇਸ਼ਨ ਤੋਂ ਕਰਵਾ ਕੇ ਆਹ ਗਲੀਆਂ ਦੇ ਜਿਹੜੇ ਕੰਮ ਕਰਵਾਏ ਆ, ਤਾਂ ਆਪਾਂ ਨੂੰ ਬੜੀ ਖੁਸ਼ੀ ਆ। ਇਲਾਕੇ ਨੇ ਇਲਾਕਾ ਕਾਫੀ ਦੇਰ ਤੋਂ ਦੁੱਖ ਦੀ ਘੜੀ ਜੋ ਹੈਗਾ ਸੀ, ਜੋ ਮੀਂਹ ਆਉਂਦਾ ਸੀ ਬੜੀ ਪ੍ਰੋਬਲਮ ਆਉਂਦੀ ਸੀ। ਇਹਨਾਂ ਨੇ ਬੇਨਤੀ ਕੀਤੀ ਸੀ ਘਰੇ ਆ ਕੇ ਸਾਡੀ ਗਲੀਆਂ ਪਾਸ ਕਰਾਓ, ਇਹਨਾਂ ਕੰਮ ਸ਼ੁਰੂ ਕਰਾਇਆ ਜੀ।